ਤਾਂ ਟਕਰਾਅ ਹੋਣ ਤੋਂ ਉਹਨਾਂ ਨੇ ਆਪਾਂ ਨੂੰ ਰੋਕਣਾ ਹੱਕ ਹੈ ਪ੍ਰਸ਼ਾਸਨ ਦਾ। ਜੇ ਆਪਾਂ ਐ ਆਹਮੋ ਸਾਹਮਣੇ ਹੋ ਗਏ, ਟਕਰਾਅ ਹੋਊਗਾ ਆਪਣਾ। ਜੇ ਉੱਥੇ ਆਪਾਂ ਨੂੰ ਰੋਕਦੇ ਆ ਉਹ, ਤਾਂ ਆਪਾਂ ਪੰਜ ਮੈਂਬਰਾਂ ਦੀ ਕਮੇਟੀ ਬਣਾ ਲਈਏ ਜਿਹੜੇ ਪ੍ਰਸ਼ਾਸਨ ਨਾਲ ਗੱਲ ਕਰਨਗੇ, ਐਕਸਟਰਾ ਕੋਈ ਹੋਰ ਬੋਲੇ ਨਾ ਉੱਥੇ, ਹਨਾ? ਜਿਹੜੇ ਮੁੱਦੇ ਆ ਆਪਾਂ ਇੱਥੇ ਹੀ ਆਪਦੇ ਦੱਸ ਦਿਓ ਵੀ ਆਪਣੀਆਂ ਆਹ ਪ੍ਰੋਬਲਮਾਂ ਅੱਜ ਦੀਆਂ, ਉਹ ਬੰਦੇ ਉਹਨਾਂ ਦੇ ਪ੍ਰਸ਼ਾਸਨ ਦੇ ਮੂਹਰੇ ਰੱਖ ਲੈਣਗੇ। ਜੇ ਆਪਾਂ ਸਾਰੇ ਹੀ ਮੰਨ ਲਓ ਲੱਸੀ ਬਣਾਈ ਗਏ ਉੱਥੇ, ਫਿਰ ਫਾਇਦਾ ਨਹੀਂ ਕੋਈ। ਇਸ ਕਰਕੇ ਤੁਸੀਂ ਜਿਹੜੇ ਭਰਾ ਬੋਲਣ ਵਾਲੇ ਆ ਕੋਈ, ਜਿਹੜੇ ਪ੍ਰਸ਼ਾਸਨ ਨਾਲ ਗੱਲ ਕਰ ਸਕਦੇ ਆ, ਜਿਵੇਂ ਇੱਕ ਬਾਈ ਦੂਜਾ ਸੀ ਜਿਹੜਾ ਪਹਿਲਾਂ ਆਪਣੇ ਨਾਲ ਇੱਥੇ ਸਪੀਚ ਦਿੱਤੀ ਸੀਗੀ, ਬਾਈ ਨੇ ਬੋਲਿਆ ਸੀਗਾ, ਉਹ ਅੱਜ ਇੱਕ ਇੱਕ ਦੋ ਬੰਦੇ ਹੋਰ ਆਪਾਂ ਚੁਣ ਲਓ, ਚਾਰ ਪੰਜ ਬੰਦੇ ਆਪਾਂ ਜਿਹੜੀ ਆਪਦੀ ਗੱਲ ਰੱਖ ਦਿਆਂਗੇ। ਇੱਕ ਮੁੰਡਾ ਗਿਆਨੀ ਸੀਗਾ, ਕਾਲੇ ਜਿਹੇ ਪਰਨੇ ਵਾਲਾ ਮੁੰਡਾ, ਵਧੀਆ ਸਪੀਚ ਦੇ ਲੈਂਦਾ, ਅੱਗੇ ਵੀ ਅਸੀਂ ਦੇਖਿਆ ਹੈਗਾ ਜਦੋਂ ਅਸੀਂ ਯੂਨੀਅਨ 'ਚ। ਮੈਂ ਨਾਮ ਭੁੱਲ ਗਿਆ ਯਾਰ ਬਾਈ ਦੇ। ਕਿਹੜੇ ਕਿਹੜੇ ਭਰਾ ਆ ਗਏ ਆ ਯਾਰ ਜਿਹੜੇ ਕੋਈ ਗੱਲਬਾਤ ਪ੍ਰਸ਼ਾਸਨ ਨਾਲ ਕਰ ਸਕਦੇ ਆ? ਬਾਕੀ ਤੁਸੀਂ ਇਹ ਆਪ ਉਹ ਕਰ ਲਓ ਜਾਂ ਟਿਕ ਲਓ, ਹਨਾ? ਸਾਰੇ ਜਾਣੇ ਆਪਾਂ ਇੱਥੇ।
ਇੱਕ ਕੱਲ ਕੱਲ ਵੀ ਉੱਥੇ ਹੋਇਆ ਯਾਰ, ਉੱਥੇ ਨਾ ਪੰਜ
ਦੋ ਬੰਦੇ ਬਾਈ ਕੰਪਨੀ ਦੇ ਹੋ ਜਾਓ, ਤਿੰਨ ਬੰਦੇ ਤਾਂ ਅਸੀਂ ਫਾਰਮਰ ਹੋ ਜਾਂਦੇ ਕਿਉਂ ਬਾਈ, ਠੀਕ ਹੈ ਨਾ?
ਬਾਕੀ ਸਾਰੇ ਭੱਜ ਜਾਂ ਫਿਰ
ਦੋ ਬੰਦੇ ਕੰਪਨੀ ਦੇ ਤੇ ਤਿੰਨ ਬੰਦੇ ਫਾਰਮਰ ਕਰ ਲਓ।
सुनिए सुनिए, थोड़े टाइम रुकिए, बिल्कुल एक घंटा डेढ़ घंटा रुकिए, मेरी बात मानिए, उसके बाद में आप जैसा बोलेंगे।
ਨਹੀਂ ਬਾਈ ਜੀ, ਅਸੀਂ ਉੱਥੇ ਜਾਣ ਦੀ ਗੱਲ ਨਹੀਂ ਕਰ ਰਹੇ, ਅਸੀਂ ਜਾਣ ਦੀ ਗੱਲ ਨਹੀਂ ਕਰ ਰਹੇ। ਜਦੋਂ ਤੁਸੀਂ ਕਹੋਗੇ ਜਾਵਾਂਗੇ ਉਦੋਂ, ਪਰ ਜਿਹੜੀ ਗੱਲਬਾਤ ਰੱਖਣੀ ਹੈ ਪ੍ਰਸ਼ਾਸਨ ਡਿਪਟੀ ਆਊ ਉੱਥੇ ਆਪਣੇ ਮੂਹਰੇ ਹੋਊਗਾ, ਗੱਲਬਾਤ ਉਹਦੇ ਨਾਲ ਕਰਨੀ ਹੈ ਕਿ ਨਹੀਂ? ਜਾਂ ਸਾਰੇ ਕਰਨਗੇ? ਫਿਰ ਸਾਰੇ ਤਾਂ ਬਾਈ
नहीं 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 करनी तो चार पांच आदमी करना।
ਹਾਂ, ਉਹ
ਉਹੀ ਗੱਲ ਕਰਦੇ ਆ ਵੀ ਪੰਜ ਬੰਦੇ ਗੱਲ ਕਰ ਲਾਂਗੇ।
जो भी कोई चार पांच आदमी होंगे, वही डेलीगेशन टाइप बात।
ਹਾਂ ਉਹ ਦੋ, ਜਿਵੇਂ ਇੱਕ ਤੁਸੀਂ ਹੋ ਜਾਓ ਕੰਪਨੀ ਕਨੂੰਗੋ, ਠੀਕ ਹੈ, ਇੱਕ ਬੰਦਾ ਕੰਪਨੀ ਕਨੂੰਗੋ ਉਹਦੇ ਨਾਲ ਹੋਰ ਲੈ ਲਓ, ਤਿੰਨ ਬੰਦੇ ਹੀ ਆਪਦੇ ਫਾਰਮਰ ਲੈਂਦੇ ਨੇ।
ਪੰਜ ਬੰਦੇ ਗੱਲ ਕਰ ਲੈਣਗੇ ਸਾਰੇ।
ਠੀਕ ਹੈ ਬਾਈ, ਮਨਜ਼ੂਰ ਆ ਸਾਰਿਆਂ ਨੂੰ?